ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਵੀਰੇ ਆਪਾਂ ਨੇ ਗੱਲ ਕਰਨੀ ਆ ਵੀ ਸੂਣ ਤੋਂ ਬਾਅਦ 20 ਦਿਨ ਤੱਕ ਆਪਾਂ ਨੇ ਆਪਣੇ ਪਸ਼ੂ ਦੀ ਮੈਨੇਜਮੈਂਟ ਕਿਹੜੇ ਹਿਸਾਬ ਨਾਲ ਕਰਨੀ ਆ ਤੇ ਬਾਕੀ ਸੂਣ ਤੋਂ ਬਾਅਦ ਕਿਹੜੀਆਂ-ਕਿਹੜੀਆਂ ਖਾਸ ਗੱਲਾਂ ਦਾ ਜਿਹੜਾ ਆਪਾਂ ਨੂੰ ਧਿਆਨ ਆ ਜਿਹੜਾ ਰੱਖਣਾ ਚਾਹੀਦਾ, ਤੇ ਇਹ ਦੋ ਚੀਜ਼ਾਂ ਬਾਰੇ ਆਪਾਂ ਨੇ ਇਹ ਵੀਡੀਓ 'ਚ ਗੱਲ ਕਰਨੀ ਆ। ਬਾਕੀ ਵੀਰੇ ਗੱਲ ਇਹ ਹੁੰਦੀ ਆ, ਜਦੋਂ ਆਪਾਂ ਆਪਣੇ ਪਸ਼ੂ ਨੂੰ ਡਰਾਈ ਕਰਦੇ ਆ, ਇੱਕ ਤਾਂ ਆਪਣਾ ਪਸ਼ੂ ਜਦੋਂ ਦੁੱਧ ਦਿੰਦਾ ਹੁੰਦਾ, ਠੀਕ ਆ ਨਾ, ਉਦੋਂ ਚਲੋ ਆਪਾਂ ਉਹਨੂੰ ਫੀਡ ਪਾਉਂਦੇ ਹੁੰਦੇ ਆ, ਦੁੱਧ ਉਹ ਦਿੰਦਾ ਹੁੰਦਾ, ਠੀਕ ਆ ਨਾ, ਤੇ ਉਹਦੇ ਦੁੱਗਣਾ ਉਹ ਦੁੱਧ ਦੇ ਦਿੰਦਾ ਆਪਾਂ ਨੂੰ ਫੀਡ ਤੋਂ ਬਾਅਦ, ਤੇ ਚਲੋ ਖਰਚਾ ਪਾਣੀ ਆਪਾਂ ਨੂੰ ਵੀ ਆਪਣਾ ਵਧੀਆ ਚੱਲੀ ਜਾਂਦਾ ਹੁੰਦਾ। ਤੇ ਬਾਕੀ ਜਦੋਂ ਆਪਾਂ ਆਪਣੇ ਪਸ਼ੂ ਨੂੰ ਡਰਾਈ ਕਰਦੇ ਆ, ਇੱਕ ਤਾਂ ਪਹਿਲੀ ਗੱਲ ਆ ਵੀਰੇ, ਘੱਟੋ ਘੱਟ ਨਹੀਂ 60 ਦਿਨ ਤਾਂ ਆਪਾਂ ਆਪਣੇ ਪਸ਼ੂ ਨੂੰ ਛੱਡਣਾ ਹੀ ਛੱਡਣਾ, ਠੀਕ ਆ ਨਾ। ਤੇ ਦੂਜੀ ਗੱਲ ਆ ਵੀਰੇ ਵੀ ਜਦੋਂ ਆਪਾਂ ਪਸ਼ੂ ਨੂੰ ਡਰਾਈ ਕਰਦੇ ਆ, ਡਰਾਈ ਸਮੇਂ, ਕਿਉਂਕਿ ਜਦੋਂ ਤਾਂ ਉਹ ਦੁੱਧ ਦਿੰਦਾ ਹੁੰਦਾ ਆਪਾਂ ਦੁੱਧ ਵਾਲੀ ਫੀਡ ਪਾਉਂਦੇ ਆ, ਉਹ ਤੋਂ ਬਾਅਦ ਆਪਾਂ ਡਰਾਈ ਫੀਡ ਪਾਉਂਦੇ ਆ, ਟਰਾਂਜੈਕਸ਼ਨ ਪਸ਼ੂ ਤੇ ਇੰਨਾ ਖਰਚਾ ਕਰਦੇ ਆ, ਠੀਕ ਆ। ਆਪਾਂ ਨੂੰ ਆਸ ਹੁੰਦੀ ਆ ਵੀ ਚਲੋ ਪਸ਼ੂ ਆਪਣਾ ਸੂਊਗਾ, ਦੁੱਧ ਦਊਗਾ, ਠੀਕ ਆ ਨਾ, ਆਪਣੇ ਚਲੋ ਫਾਰਮ 'ਚ ਜਿਹੜਾ ਵਾਧਾ ਹੋਊਗਾ। ਤੇ ਇੱਕ ਤਾਂ ਡਰਾਈ ਸਮੇਂ 'ਚ ਖਰਚਾ ਕਰਦੇ ਆ, ਟਰਾਂਜੈਕਸ਼ਨ 'ਚ ਖਰਚਾ ਕਰਦੇ ਆ, ਠੀਕ ਆ ਨਾ। ਕਈ ਵਾਰ ਆਪਾਂ ਤੋਂ ਵੀਰੇ ਕੁਝ ਕੁ ਗਲਤੀਆਂ ਹੋ ਜਾਂਦੀਆਂ ਨੇ ਸੂਣ ਤੋਂ ਬਾਅਦ, ਠੀਕ ਆ ਨਾ, ਤੇ ਜਿਹਦੇ ਕਰਕੇ ਆਪਣਾ ਪਸ਼ੂ ਗੱਭਣ ਰਹਿਣ 'ਚ ਦਿੱਕਤ ਆਉਂਦੀ ਆ ਤੇ ਦੂਜਾ ਪੀਕ ਲੈਵਲ ਤੇ ਦੁੱਧ ਨਹੀਂ ਜਾਂਦਾ ਹੈਗਾ, ਠੀਕ ਆ ਨਾ। ਕਈ ਵਾਰ ਆਪਾਂ ਪਤਾ ਕੀ ਕਰਦੇ ਆ ਵੀਰੇ, ਜੇ ਤੁਸੀਂ ਇਹ ਪਸ਼ੂ ਦੇ ਸੂਣ ਤੋਂ 1-1.5 ਮਹੀਨਾ ਬਾਅਦ ਉਹਦੀ ਪੂਰੀ ਚੰਗੀ ਮੈਨੇਜਮੈਂਟ ਕਰੇਂਗੇ ਤਾਂ ਤੁਹਾਡਾ ਪਸ਼ੂ ਆ ਜਿਹੜਾ ਪਹਿਲੇ ਟੀਕੇ ਨਾਲ ਗੱਭਣ ਰਹਿ ਜਾਊਗਾ, ਠੀਕ ਆ ਨਾ। ਆਪਾਂ ਕਈ ਵਾਰ ਕੀ ਕਰਦੇ ਆ, ਪਸ਼ੂ ਸੂ ਪੈਂਦਾ, ਉਹਦੀ ਇੰਨੀ ਕੇਅਰ ਨਹੀਂ ਕਰਦੇ, ਮਿਨਰਲ ਮਿਕਸਚਰ ਵਗੈਰਾ ਜੋ ਵੀ ਉਹਦੀ ਰਿਕੁਆਇਰਮੈਂਟ ਹੁੰਦੀ ਆ ਉਹ ਪੂਰੀ ਨਹੀਂ ਕਰਦੇ, ਮੁੜ ਕੇ ਪਸ਼ੂ ਆ ਜਿਹੜਾ ਆਪਣਾ ਰਿਪੀਟਰ ਹੋ ਜਾਂਦਾ। ਤੇ ਆਪਾਂ ਨੇ ਬਾਹਲੀ ਲੰਬੀ ਵੀਡੀਓ ਨਹੀਂ ਕਰਨੀ, ਆਪਾਂ ਵੀਡੀਓ 'ਚ ਦੋ ਮੇਨ ਗੱਲਾਂ ਕਰਾਂਗੇ ਵੀ ਸੂਣ ਤੋਂ ਬਾਅਦ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਤੇ 20 ਦਿਨ ਤੱਕ ਉਹਦੀ ਆਪਾਂ ਨੇ ਫੀਡਿੰਗ ਦੀ ਮੈਨੇਜਮੈਂਟ ਕੀ ਕਰਨੀ ਆ ਵੀ ਤਾਂ ਜੋ ਆਪਣਾ ਪਸ਼ੂ ਤੰਦਰੁਸਤ ਵੀ ਰਹੇ, ਦੁੱਧ ਵੀ ਪੀਕ ਲੈਵਲ ਤੇ ਆ ਜਾਵੇ। ਬਾਕੀ ਪਸ਼ੂ ਦਾ ਦੁੱਧ ਆ ਜਿਹੜਾ, ਜਿਵੇਂ ਆਪਾਂ ਕਈ ਵਾਰ ਵੀਰੇ ਕਹਿ ਦਿੰਦੇ ਆ ਵੀ ਪਸ਼ੂ ਸੂਏ ਨੂੰ 10 ਕੁ ਦਿਨ ਹੁੰਦੇ ਨੇ, ਆਪਾਂ ਕਹਿੰਦੇ ਦੁੱਧ ਨਹੀਂ ਵਧਿਆ ਹੈਗਾ, ਪਸ਼ੂ ਘੱਟੋ ਘੱਟ ਨਹੀਂ ਪੀਕ ਲੈਵਲ ਤੇ 1 ਮਹੀਨੇ ਬਾਅਦ ਆਉਂਦਾ, ਠੀਕ ਆ ਨਾ। ਤੇ ਹੁਣ ਆਪਾਂ ਨੇ ਗੱਲ ਕਰਨੀ ਹੈ ਜਦੋਂ ਵੀਰੇ ਪਸ਼ੂ ਨੇ ਆਪਣੇ ਨੇ ਆਪਾਂ ਨੂੰ ਪਤਾ ਵੀ ਸੂਣਾ, ਠੀਕ ਆ ਨਾ, ਆਪਾਂ ਨੂੰ ਪਤਾ ਹੀ ਲੱਗ ਜਾਂਦਾ, ਆਪਾਂ ਆਪਣੇ ਪਸ਼ੂ ਨੂੰ ਦੇਖ ਲੈਂਦੇ ਆ ਵੀ ਬੇਤਾਬ ਜਿਹਾ ਹੋਣ ਲੱਗ ਜਾਂਦਾ ਪਸ਼ੂ ਜਦੋਂ ਸੂਣ 'ਚ 2-3 ਘੰਟੇ ਰਹਿੰਦੇ ਹੋਣ। ਇੱਕ ਤਾਂ ਪਸ਼ੂ ਦਾ ਟੈਂਪਰੇਚਰ ਵੀਰੇ ਚੈੱਕ ਕਰ ਲਿਆ ਕਰੋ, ਟੈਂਪਰੇਚਰ ਤੁਸੀਂ ਆਪਣਾ ਲਿਆ ਕੇ ਰੱਖ ਸਕਦੇ ਹੋ, 100 ਕੁ ਰੁਪਈਏ ਦਾ ਆਉਂਦਾ, 80 ਜਾਂ 100 ਦਾ, ਤੇ ਵੀ ਆਪਾਂ ਨੂੰ ਇਹ ਹੁੰਦਾ ਵੀ ਸੂਣ ਤੋਂ ਵੀ ਜਦੋਂ ਪਸ਼ੂ ਨੇ ਸੂਣਾ, ਉਹਦਾ ਟੈਂਪਰੇਚਰ ਨਾ ਡਾਊਨ ਹੋਵੇ ਨਾ ਹਾਈ ਹੋਵੇ, ਵੀ ਨਾ ਬੁਖਾਰ ਚੜ੍ਹੇ ਨਾ ਤਾਪਮਾਨ ਡਿੱਗੇ। ਤੇ ਬਾਕੀ ਜਦੋਂ ਪਸ਼ੂ ਸੂੰਦਾ ਵੀਰੇ, ਠੀਕ ਆ ਨਾ, ਜਦੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਹੁਣ, ਕਿਉਂਕਿ ਜਦੋਂ ਪਸ਼ੂ ਬੇਤਾਬ ਜਿਹਾ ਹੁੰਦਾ, ਆਪਾਂ ਨੂੰ ਪਤਾ ਹੁੰਦਾ ਵੀ 2 ਜਾਂ 3 ਘੰਟੇ 'ਚ ਇਹਨੇ ਸੂ ਪੈਣਾ, ਠੀਕ ਆ ਨਾ। ਕਈ ਵਾਰ ਘੰਟੇ 'ਚ ਪਸ਼ੂ ਸੂ ਪੈਂਦਾ। ਕਈ ਵਾਰ ਪਤਾ ਵੀਰੇ ਕੀ ਹੁੰਦਾ, ਅੰਦਰ ਖੁਰ ਖਰ ਮੁੜੇ ਹੁੰਦੇ ਨੇ ਪਸ਼ੂ, ਜਿਵੇਂ ਸਵੇਰ ਤੋਂ ਹੀ ਜ਼ੋਰ ਮਾਰ, ਆਪਾਂ ਨੂੰ ਐਂ ਹੁੰਦਾ ਵੀ ਸੂਇਆ ਨਹੀਂ, ਸੂਇਆ ਨਹੀਂ, ਖੁਰ ਆ ਜਿਹੜੇ ਉਹ ਮੁੜੇ ਹੁੰਦੇ ਨੇ। ਇੱਕ ਤਾਂ ਪਸ਼ੂ ਦਾ ਜ਼ੋਰ ਬਹੁਤ ਲੱਗ ਜਾਂਦਾ, ਜਿਹਦੇ ਨਾਲ ਉਹਨੂੰ ਦਿੱਕਤ ਆਉਂਦੀ ਆ। ਜਦੋਂ ਤੁਹਾਡਾ ਪਸ਼ੂ ਤੁਹਾਨੂੰ ਲੱਗਦਾ ਵੀ ਸੂਣ 'ਚ ਕਾਹਲੀ ਵੀ ਮਤਲਬ ਦੇਰ ਕਰਦਾ, ਵੀ ਟਾਈਮ ਖਾਸਾ ਹੋ ਗਿਆ ਇਹਨੂੰ ਜ਼ੋਰ ਜ਼ੂਰ ਮਾਰਦੇ ਨੂੰ, ਵੀ ਸੂਇਆ ਨਹੀਂ ਹੈਗਾ, ਤਾਂ ਤੁਸੀਂ ਵੀਰੇ ਡਾਕਟਰ ਦੀ ਸਲਾਹ ਲੈ ਸਕਦੇ ਹੋ। ਦੂਜੀ ਗੱਲ, ਜਦੋਂ ਵੀਰੇ ਮਟਿਆਂਡੀ ਫੁੱਟ ਗਈ, ਕਈ ਵਾਰ ਇਹ ਦੇਖਣ ਨੂੰ ਮਿਲਿਆ ਵੀਰੇ, ਆਪਾਂ ਨੇ ਅੱਖੀਂ ਵੀ ਇਹ ਚੀਜ਼ ਦੇਖੀ ਆ ਵੀ ਜਦੋਂ ਮਟਿਆਂਡੀ ਫੁੱਟ ਗਈ, ਉਹ ਤੋਂ ਬਾਅਦ ਪਸ਼ੂ 10 ਤੋਂ 15 ਮਿੰਟ 'ਚ ਸੂਣਾ ਚਾਹੀਦਾ, 20 ਮਿੰਟ ਹੱਦ ਨੇ। ਕਈ ਵਾਰ ਇਹ ਹੁੰਦਾ ਵੀ ਮਟਿਆਂਡੀ ਫੁੱਟ ਜਾਂਦੀ ਆ, ਘੰਟਾ ਡੇਢ ਡੇਢ ਘੰਟਾ ਪਸ਼ੂ ਸੂੰਦਾ ਹੀ ਨਹੀਂ ਹੈਗਾ। ਉਹਦੇ ਨਾਲ ਵੀਰੇ ਦਿੱਕਤ ਬਹੁਤ ਹੁੰਦੀ ਆ, ਕਿਉਂਕਿ ਪਾਣੀ ਆ ਜਿਹੜਾ ਉਹ ਨਿਕਲ ਜਾਂਦਾ, ਪਸ਼ੂ ਵੀ ਮਤਲਬ ਖੁਸ਼ਕ ਟਾਈਪ ਹੋ ਜਾਂਦਾ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਉਹਨੂੰ ਬਾਹਰ ਆਉਣ 'ਚ ਤਕਲੀਫ ਹੁੰਦੀ ਆ, ਫਿਰ ਆਪਾਂ ਨੂੰ ਡਾਕਟਰ ਸੱਦਣਾ ਪੈਂਦਾ। ਕਈ ਵਾਰ ਇਹ ਕੇਸ ਵੀ ਹੋਏ ਨੇ ਵੀ ਪਸ਼ੂ ਮਟਿਆਂਡੀ ਫੁੱਟਣ ਤੋਂ ਬਾਅਦ ਆਪਾਂ ਉਡੀਕੀ ਜਾਂਦੇ ਆ ਵੀ ਅੰਦਰ ਬੱਚਾ ਜਿਹੜਾ ਉਹ ਮਰ ਜਾਂਦਾ ਹੁੰਦਾ, ਤੇ ਉਹਦੇ ਨਾਲ ਗਾਂ ਨੂੰ ਵੀ ਦਿੱਕਤ ਆਉਂਦੀ ਆ। ਤੇ ਇੱਕ ਤੁਸੀਂ ਇਹ ਧਿਆਨ ਰੱਖਣਾ ਵੀ ਜਦੋਂ ਤੁਹਾਡਾ ਪਸ਼ੂ ਆ ਜਿਹੜਾ ਸੂ ਪਿਆ, ਠੀਕ ਆ ਨਾ, ਕਈ ਵਾਰ ਆਪਾਂ ਪਤਾ ਕੀ ਕਰਦੇ ਹਾਂ ਵੀ ਪਸ਼ੂ ਦੇ ਸੂਣ ਤੋਂ ਬਾਅਦ ਆਪਾਂ ਜੇਰ ਪੈਣ ਦੀ ਵੇਟ ਨਹੀਂ ਕਰਦੇ, ਜਾਂ ਤਾਂ ਉਹਨੂੰ ਕੋਈ ਲਿਕੁਇਡ ਦੇ ਦਿੰਦੇ ਹਾਂ ਨਾੜ ਰਾਹੀਂ, ਠੀਕ ਆ। ਕਈ ਵਾਰ ਆਪਾਂ ਕਾਹਲੀ ਇਹ ਕਰ ਜਾਂਦੇ ਹਾਂ ਵੀ ਕਈ ਵਾਰ ਜਦੋਂ ਨਾਲ ਨਾਲ ਆਪਾਂ ਦਿੰਦੇ ਹਾਂ, ਉਹ ਕਈ ਵਾਰ ਸਾਹ ਵਾਲੀ ਨਾਲੀ 'ਚ ਆ ਜਿਹੜਾ ਲਿਕੁਇਡ ਜੀ ਜੋ ਵੀ ਆਪਾਂ ਨੇ ਦੇਣੀ ਆ, ਉਹ ਚਲੇ ਜਾਂਦੀ ਹੁੰਦੀ ਆ, ਜਿਹਦੇ ਨਾਲ ਪਸ਼ੂ ਬਿਮਾਰ ਹੋ ਜਾਂਦਾ, ਠੀਕ ਆ ਨਾ। ਇਹ ਵੀ ਕੇਸ ਆਪਾਂ ਨੂੰ ਕਈ ਦੇਖਣ ਨੂੰ ਮਿਲਦੇ ਨੇ, ਪਸ਼ੂ ਖੰਘੀ ਜਾਂਦਾ, ਪ੍ਰੋਪਰ ਦੁੱਧ ਤੇ ਹੀ ਨਹੀਂ ਆਉਂਦਾ। ਤੁਸੀਂ ਵੀਰੇ ਸਿਆਲ 'ਚ ਘੱਟੋ ਘੱਟ ਨਹੀਂ 20 ਤੋਂ 22 ਘੰਟੇ ਵੇਟ ਕਰ ਸਕਦੇ ਹੋ, ਗਰਮੀਆਂ 'ਚ ਤੁਸੀਂ 15 ਤੋਂ 16 ਘੰਟੇ ਵੇਟ ਕਰ ਸਕਦੇ ਹੋ। ਇੱਕ ਤੁਸੀਂ ਇਹ ਵੀ ਖਿਆਲ ਰੱਖਣਾ ਵੀਰੇ, ਜਦੋਂ ਪਸ਼ੂ ਸੂ ਪਿਆ, ਤੁਸੀਂ ਲਗਾਤਾਰ ਦੁੱਧ ਨਹੀਂ ਕੱਢਣਾ ਹੈਗਾ। ਆਪਾਂ ਕੀ ਕਰਦੇ ਹਾਂ ਵੀ ਪਸ਼ੂ ਸੂ ਪਿਆ, ਆਪਾਂ ਨੂੰ ਇਹ ਕਾਹਲੀ ਹੁੰਦੀ ਆ ਵੀ ਜੇਰ ਪੈ ਜਾਵੇ ਹੁਣੇ, ਆਪਾਂ ਦੁੱਧ ਆ ਜਿਹੜਾ ਉਹਦਾ ਲਗਾਤਾਰ ਕੱਢ ਲੈਂਦੇ ਹਾਂ। ਤੁਸੀਂ ਪਹਿਲਾਂ ਸੂਣ ਤੋਂ ਅੱਧੇ ਘੰਟੇ ਦੇ ਵਿੱਚ ਵਿੱਚ ਸੂਣ ਤੋਂ ਬਾਅਦ ਤੁਸੀਂ ਬੱਚਾ ਲਾ ਸਕਦੇ ਹੋ, ਠੀਕ ਆ, ਜਿਹਦੇ ਨਾਲ ਚਲੋ ਸਿਆਣੇ ਕਹਿੰਦੇ ਨੇ ਵੀ ਹੇਜ ਜਾਗ ਜਾਂਦਾ, ਉਹਦੇ ਨਾਲ ਵੀ ਜੇਰ ਆ ਜਿਹੜੀ ਪੈ ਜਾਂਦੀ ਆ। ਤੇ ਬਾਕੀ ਤੁਸੀਂ ਵੇਟ ਕਰਿਆ ਕਰੋ, ਜਿਵੇਂ ਦੁੱਧ ਕੱਢ ਲਿਆ ਤੁਸੀਂ ਅੱਧੇ ਘੰਟੇ 'ਚ ਬੱਚਾ ਲਾਤਾ, ਫੇਰ ਚਾਹੇ ਅੱਧੇ ਕੁ ਘੰਟੇ ਬਾਅਦ ਲਾ ਦਿਆ ਕਰੋ, ਇਕੱਠਾ ਦੁੱਧ ਨਾ ਕੱਢਿਆ ਕਰੋ। ਜਿਵੇਂ ਆਪਾਂ ਕਹਿੰਦੇ ਹਾਂ ਸੂ ਕੇ ਆਪਾਂ 4-5 ਲੀਟਰ ਇਕੱਠਾ ਹੀ ਚੋ ਦਿੰਦੇ ਹਾਂ, ਉਹਦੇ ਨਾਲ ਗਾਂ ਦਾ ਕੈਲਸ਼ੀਅਮ ਆ ਜਿਹੜਾ ਡਾਊਨ ਹੋ ਜਾਂਦਾ। ਦੂਜੀ ਇਹ ਗੱਲ ਆ ਵੀ ਜਦੋਂ ਤੁਸੀਂ ਆਪਣੇ ਪਸ਼ੂ ਨੂੰ ਕਾੜ੍ਹਾ ਦੇਣਾ, ਕਾੜਾ ਤੁਸੀਂ ਅੱਧੇ ਘੰਟੇ ਦੇ ਵਿੱਚ ਵਿੱਚ ਦੇ ਦਿਓ। ਪਹਿਲਾਂ ਜਾਂ ਤਾਂ ਇੱਕ ਕੰਮ ਜ਼ਰੂਰ ਕਰਿਆ ਕਰੋ, ਜਾਂ ਤਾਂ ਪਹਿਲਾਂ ਪਾਣੀ ਪਿਲਾ ਦਿਓ ਤੁਸੀਂ, ਤੁਹਾਡਾ ਪਸ਼ੂ ਸੂ ਪਿਆ, ਤੁਰੰਤ ਉਹਨੂੰ ਪਾਣੀ ਪਿਲਾ ਦਿਓ, ਚਾਹੇ ਤਾਂ ਨੂਨ ਵਾਲਾ ਪਿਲਾ ਦਿਓ, ਚਾਹੇ ਗੁੜ ਵਾਲਾ ਪਿਲਾ ਦਿਓ, ਠੀਕ ਆ ਨਾ। ਇਹ ਨਹੀਂ ਕਰਨਾ ਹੈਗਾ ਵੀ ਆਪਾਂ ਨੇ ਹੁਣ ਪਾਣੀ ਪਿਲਾਇਆ, ਜਦੇ ਕਾੜਾ ਦੇਤਾ। ਤੁਸੀਂ ਘੱਟੋ ਘੱਟ ਨਹੀਂ 1 ਘੰਟੇ ਦਾ ਗੈਪ ਰੱਖਣਾ। ਤੁਸੀਂ ਸੂੰਦੇ ਸਾਰ ਤੁਰੰਤ ਪਾਣੀ ਪਿਲਾਓ, ਠੀਕ ਆ। ਪਾਣੀ ਤੋਂ ਘੱਟੋ ਘੱਟ ਨਹੀਂ 1 ਘੰਟਾ ਬਾਅਦ ਉਹਨੂੰ ਕਾੜਾ ਦਿਓ, ਠੀਕ ਆ ਨਾ। ਕਦੇ ਵੀ ਵੀਰੇ ਇਹ ਨਹੀਂ ਕਰਨਾ ਹੈਗਾ ਕਾੜਾ ਦੇ ਕੇ ਪਾਣੀ ਨਹੀਂ ਪਿਲਾਉਣਾ। ਕਈ ਵਾਰ ਆਪਾਂ ਕੀ ਦਿੰਦੇ ਆ, ਕਾੜਾ ਦੇ ਦਿੰਦੇ ਆ, ਉਹ 'ਚ ਘਿਓ ਘਿਊ ਪਾਇਆ ਹੁੰਦਾ, ਉੱਤੇ ਜੀ ਆਪਾਂ ਉਹਨੂੰ ਪਾਣੀ ਪਿਆ ਦਿੰਦੇ ਆ, ਉਹਦੇ ਨਾਲ ਉਹਦਾ ਮਿਹਦਾ ਜਿਹੜਾ ਰੁਕ ਸਕਦਾ ਤੇ ਉਹ ਬਿਮਾਰ ਵੀ ਹੋ ਸਕਦਾ। ਇੱਕ ਤੁਸੀਂ ਆਪਣੇ ਪਸ਼ੂ ਦਾ ਟੈਂਪਰੇਚਰ ਸੂਣ ਤੋਂ ਬਾਅਦ ਜ਼ਰੂਰ ਯਾਰ ਚੈੱਕ ਕਰਿਆ ਕਰੋ। ਬਸ ਸੂਣ ਤੋਂ ਬਾਅਦ ਨਾ ਟੈਂਪਰੇਚਰ ਡਾਊਨ ਹੋਵੇ ਨਾ ਵਧੇ, ਠੀਕ ਆ। ਇੱਕ ਤਾਂ ਨਾਰਮਲ ਗਾਂ ਬਿਮਾਰ ਹੁੰਦੀ ਆ ਜਦੋਂ ਦੁੱਧ ਤੇ ਆਈ ਹੁੰਦੀ ਆ, ਉਹ ਕੋਈ ਚੱਕਰ ਨਹੀਂ ਹੁੰਦਾ। ਜਦੋਂ ਸੂਣ ਤੋਂ ਬਾਅਦ ਪਸ਼ੂ ਬਿਮਾਰ ਹੁੰਦਾ, ਉਹ ਬਹੁਤ ਦਿੱਕਤ ਵਾਲਾ ਕੰਮ ਹੁੰਦਾ। ਕਈ ਵਾਰ ਪੀਕ ਲੈਵਲ ਤੇ ਦੁੱਧ ਹੀ ਨਹੀਂ ਜਾਂਦਾ ਹੈਗਾ। ਇੱਕ ਤੁਸੀਂ ਇਹ ਗੱਲ ਦਾ ਵੀ ਧਿਆਨ ਰੱਖਣਾ, ਜਦੋਂ ਤੁਸੀਂ ਪਸ਼ੂ ਦੀ ਬੌਲੀ ਕੱਢਣੀ ਆ, ਕਈ ਵਾਰ ਆਪਾਂ ਪਤਾ ਕੀ ਕਰਦੇ ਆ, ਬੱਚਾ ਲਾਤਾ, ਬੌਲੀ ਕੱਢ ਲਈ, ਠੀਕ ਆ ਨਾ, ਗਾਂ ਆਪਣੀ ਜਦੇ ਬਹਿ ਜਾਂਦੀ ਆ, ਉਹ ਮਸਟਾਈਟਸ ਹੋਣ ਦੀ ਪ੍ਰੋਬਲਮ ਬਹੁਤ ਆ ਜਾਂਦੀ ਆ। ਕੋਈ ਚੱਕਰ ਨਹੀਂ ਹੈਗਾ ਕਾਹਲੀ, ਕਈ ਵਾਰ ਯਾਰ ਕਾਹਲੀ 'ਚ ਕੰਮ ਆ ਜਿਹੜਾ ਆਪਣਾ ਖਰਾਬ ਹੋ ਜਾਂਦਾ। ਆਪਾਂ ਕਹਿੰਦੇ ਆ ਜਲਦੀ ਜੇਰ ਪਵੇ, ਜੇਰ ਵੀਰੇ ਪੈ ਜਾਣੀ ਹੁੰਦੀ ਆ, ਕੋਈ ਚੱਕਰ ਨਹੀਂ। ਜੇ ਤੁਹਾਡੀ ਮੈਨੇਜਮੈਂਟ ਐਨ ਪ੍ਰੋਪਰ ਚੰਗੀ ਆ, ਠੀਕ ਆ, ਜੇਰ ਪਊਗੀ ਉਹ ਪਊਗੀ 100%, ਜੇ ਤੁਹਾਡੀ ਮੈਨੇਜਮੈਂਟ ਵਧੀਆ ਕਰੀ ਹੋਈ ਆ। ਪਸ਼ੂ ਨੂੰ ਜਾਣੀ ਕਿ ਬਸ ਮਸਟਾਈਟਸ ਤੋਂ ਬਚਾਉਣਾ ਸੂਣ ਤੋਂ ਬਾਅਦ, ਠੀਕ ਆ ਨਾ, ਤਾਪਮਾਨ ਨਾ ਵਧੇ ਨਾ ਘਟੇ। ਇਹ ਗੱਲਾਂ ਦਾ ਆਪਾਂ ਨੇ ਜਾਣੀ ਕਿ ਕੋਸ਼ਿਸ਼ ਕਰਨੀ ਆ ਵੀ ਇਹ ਗੱਲਾਂ ਦਾ ਖਾਸ ਧਿਆਨ ਆ ਜਿਹੜਾ ਉਹ ਰੱਖਣਾ। ਪਸ਼ੂ ਨੂੰ ਜਿਹੜਾ ਪਾਣੀ ਪਿਲਾਉਣਾ ਆਪਾਂ ਨੇ, ਨਾ ਉਹ ਬਹੁਤਾ ਠੰਡਾ ਹੋਵੇ ਨਾ ਬਹੁਤਾ ਗਰਮ ਹੋਵੇ। ਪਸ਼ੂ ਦੇ ਥੱਲੇ ਪਰਾਲੀ ਜਾਂ ਤੂੜੀ ਤੁਸੀਂ ਕੁਛ ਵੀ ਸੁੱਕਾ ਜਿਹੜੀ ਵਿਛਾ ਕੇ ਰੱਖਿਆ ਕਰੋ, ਤਾਂ ਜੋ ਤਿਲਕੇ ਤੁਲਕੇ ਨਾ ਪਸ਼ੂ, ਠੀਕ ਆ ਨਾ। ਕਈ ਵਾਰ ਇਹ ਵੀ ਦੇਖਣ ਨੂੰ ਮਿਲਦਾ ਵੀ ਪਸ਼ੂ ਤਿਲਕ ਕੇ ਉਹਦਾ ਪੈਰ ਪੂਰ ਮੁੱਚ ਜਾਂਦਾ, ਉਹ 'ਚ ਵੀ ਬਹੁਤ ਦਿੱਕਤ ਆਉਂਦੀ ਆ। ਬਸ ਜਿਵੇਂ ਆਪਾਂ ਕਹਿੰਦੇ ਆ ਸੈਂਸਿਟਿਵ ਜਿਹਾ ਕੰਮ ਆ ਯਾਰ ਇਹ, ਸੂਣ ਤੋਂ ਬਾਅਦ ਬਹੁਤ ਧਿਆਨ ਰੱਖਣਾ ਪੈਂਦਾ। ਇਹੀ ਹੁੰਦਾ ਵੀ ਤੁਸੀਂ 20 ਕੁ ਦਿਨ ਵਧੀਆ ਧਿਆਨ ਰੱਖ ਲਿਆ, ਵਧੀਆ ਮੈਨੇਜਮੈਂਟ ਕਰ ਲਈ, ਨਾਲ ਤਾਂ ਦੁੱਧ ਪੀਕ ਲੈਵਲ ਤੇ, ਤੇ ਨਾਲੇ ਗੱਭਣ ਪਸ਼ੂ ਜਲਦੀ ਰਹੂਗਾ। ਜੇ ਵੀਰੇ ਤੁਹਾਨੂੰ ਲੱਗਦਾ ਤੁਹਾਡੀ ਗਾਂ ਸੂਣ ਤੋਂ ਪਹਿਲਾਂ ਥੋੜ੍ਹੀ ਜਿਹੀ ਕਮਜ਼ੋਰ ਆ, ਵੀ ਇਹ ਨਾ ਹੋਵੇ ਵੀ ਗਾਂ ਬੈਠ ਨਾ ਜਾਵੇ ਸੂ ਕੇ, ਤਾਂ ਮਾਈਫੈਕਸ ਦੀ ਬੋਤਲ ਆਉਂਦੀ ਆ ਕੈਲਸ਼ੀਅਮ ਵਾਲੀ ਜਿਹਦਾ ਰਿਜ਼ਲਟ ਬਹੁਤ ਵਧੀਆ। ਉਹ ਤੁਸੀਂ ਸੂਣ ਤੋਂ 2 ਦਿਨ ਪਹਿਲਾਂ ਵੀ ਲਵਾ ਸਕਦੇ ਹੋ ਜਾਂ ਸੂਣ ਤੋਂ ਬਾਅਦ ਵੀ ਲਵਾ ਸਕਦੇ ਹੋ, ਜੇ ਤੁਹਾਨੂੰ ਇਹ ਆ ਵੀ ਸਾਡੀ ਗਾਂ ਕਿਤੇ ਬੈਠ ਹੀ ਨਾ ਜਾਵੇ। ਇੱਕ ਵੀਰੇ ਪਸ਼ੂ ਨੂੰ ਸੂਣ ਤੋਂ ਬਾਅਦ ਬਹੁਤਾ ਹਰਾ ਚਾਰਾ ਵੀ ਨਾ ਦਿਆ ਕਰੋ। ਜਿਵੇਂ ਆਪਾਂ ਕਈ ਵਾਰ ਹਰਾ ਹੀ ਪਾ ਦਿੰਦੇ ਹੁੰਦੇ ਆ ਜਾਂ ਆਪਾਂ ਸੰਨੀ ਕਰ ਦਿੰਦੇ ਹੁੰਦੇ ਆ।
ਉਹਨੂੰ ਹਲਕੀ ਜਿਹੀ ਤੂੜੀ ਜ਼ਿਆਦੇ ਰੱਖੋ, ਹਰੇ ਦੀ ਮਾਤਰਾ ਥੋੜ੍ਹੀ ਘੱਟ ਰੱਖੋ। ਪਹਿਲਾਂ ਤਾਂ ਕਾੜ੍ਹਾ, ਪਹਿਲਾਂ ਤਾਂ ਪਾਣੀ ਪਿਆਓ, ਫਿਰ ਪਾਣੀ ਪਿਲਾਉਣ ਤੋਂ ਘੰਟੇ ਡੇਢ ਘੰਟੇ ਬਾਅਦ ਕਾੜ੍ਹਾ ਦਿਓ, ਠੀਕ ਆ, ਫਿਰ ਉਹਨੂੰ ਥੋੜ੍ਹਾ ਜਿਹਾ ਪਾਓ। ਕਈ ਵਾਰ ਆਪਾਂ ਰਾਸ਼ਨ ਜ਼ਿਆਦਾ ਪਾ ਦਿੰਦੇ ਹਾਂ, ਠੀਕ ਆ ਨਾ। ਇਹ ਕੁਛ ਕੁ ਗੱਲਾਂ ਨੇ ਵੀਰੇ ਜਿਹੜੀਆਂ ਸੂਣ ਤੋਂ ਬਾਅਦ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਇਹ ਗੱਲਾਂ ਦਾ ਵੀ, ਤਾਂ ਜੋ ਆਪਣਾ ਪਸ਼ੂ ਬਿਮਾਰ ਨਾ ਹੋਵੇ। ਤੇ ਹੁਣ ਆਪਾਂ ਨੇ ਗੱਲ ਕਰਨੀ ਆ ਵੀ ਪਸ਼ੂ ਦੇ ਸੂਣ ਤੋਂ ਬਾਅਦ ਵੀ ਉਹਦੀ ਡਾਈਟ ਕਿਹੜੇ ਹਿਸਾਬ ਨਾਲ ਆਪਾਂ ਨੇ ਰੱਖਣੀ ਹੁੰਦੀ ਆ। ਕਈ ਵੀਰ ਕੀ ਕਰਦੇ ਆ ਵੀ ਪਸ਼ੂ ਜਦੋਂ ਸੂ ਪਏ, ਆਪਾਂ ਨੂੰ ਇਹ ਹੁੰਦਾ ਵੀ ਫੀਡ ਸਿੱਟੀ ਜਾਓ, ਹੁਣੇ ਦੁੱਧ ਤੇ ਆ ਜਾਵੇ, ਠੀਕ ਆ ਨਾ। 20 ਦਿਨ ਤਾਂ ਹੁਣ ਦੇਖੋ ਵੀਰੇ, ਪਸ਼ੂ ਨੇ ਆਪਣੀ ਗਾਂ ਚਾਹੇ ਮੱਝ, ਉਹਨੇ ਬੱਚਾ ਦਿੱਤਾ, ਅੰਦਰ ਹਾਰਮੋਨ ਇੰਬੈਲੈਂਸ ਹੋਏ ਨੇ, ਕਿੰਨਾ ਉਹਦੇ ਅੰਦਰੋਂ ਖੂਨ ਨਿਕਲਿਆ, ਕਿੰਨਾ ਪਾਣੀ ਆ ਜਿਹੜਾ ਉਹ ਨਿਕਲਿਆ, ਠੀਕ ਆ ਨਾ। ਹਾਰਮੋਨ ਇੰਬੈਲੈਂਸ ਹੋ ਗਏ, ਬੱਚੇਦਾਨੀ ਦਾ ਸਾਈਜ਼ ਦੇਖ ਲਓ ਕਿੱਡਾ ਹੋ ਜਾਂਦਾ, ਠੀਕ ਆ। ਪਹਿਲਾਂ ਤਾਂ ਉਹਦੀ ਅੰਦਰੋਂ ਸੈਟਿੰਗ ਹੋਣ ਦਿਓ, ਘੱਟੋ ਘੱਟ 20 ਦਿਨ ਤੱਕ ਤੁਸੀਂ ਉਹਨੂੰ ਰਾਸ਼ਨ ਜ਼ਿਆਦਾ ਨਾ ਪਾਓ। ਕਈ ਕੰਪਨੀਆਂ ਦੀ ਫੀਡ ਆਉਂਦੀ ਆ, ਜਿਵੇਂ ਹੁਣ ਆਪਾਂ ਆਪਣੀ ਗਾਂ ਸੂਈ ਸੀ, ਆਪਾਂ ਲਿਆਂਦਾ ਤਾਰਾ ਦਾ ਸਟਾਰਟਅਪ, ਮਿਲਕ ਸਟਾਰਟਅਪ, ਵੀ ਜਿਹੜੀ ਸੂਣ ਤੋਂ 20 ਦਿਨ ਤੱਕ ਏ ਪੈਣੀ ਆ। ਆਪਾਂ ਨੇ ਵੀਰ ਨਾਲ ਗੱਲ ਕਰੀ ਸੀ, ਉਹ ਕਹਿੰਦਾ ਵੀਰੇ ਇੱਕ ਪੰਜੀਰੀ ਦਾ ਕੰਮ ਕਰਦੀ ਆ, ਵੀ ਤੁਸੀਂ 20 ਦਿਨ ਪਾਉਣੀ ਆ, ਠੀਕ ਆ ਨਾ। 2.5 ਤੋਂ 3 ਕਿਲੋ ਡੋਜ਼ ਰੱਖਣੀ ਆ, ਵੀ 20 ਦਿਨ ਤੋਂ ਬਾਅਦ ਇਹਦੀ ਮਿਲਕ ਵਾਲੀ ਫੀਡ ਆ ਜਿਹੜੀ ਉਹ ਸਟਾਰਟ ਕਰਿਓ, 20 ਦਿਨ ਤੱਕ ਡੋਜ਼ ਘੱਟੇ ਰੱਖਿਓ। ਜਿਵੇਂ ਆਪਣੇ ਕੋਲ ਟਵਾਣਾ ਫੀਡ ਵਾਲੇ ਵੀ ਵੀਰ ਆਏ ਸੀ, ਉਹਨਾਂ ਦਾ ਪ੍ਰੋਡਕਟ ਆ T20, ਉਹ ਵੀ ਸੂਣ ਤੋਂ 20 ਦਿਨ ਬਾਅਦ ਪੈਂਦਾ, ਬਹੁਤ ਕੰਪਨੀਆਂ ਦਾ ਪੈਂਦਾ, ਯਾਨੀ ਕਿ ਤੁਸੀਂ ਪਹਿਲਾਂ ਲਿਆ ਕੇ ਰੱਖੋ, ਠੀਕ ਆ ਨਾ। ਆਪਾਂ ਕਈ ਵਾਰ ਕੀ ਕਰਦੇ ਆ, ਜਿਹੜੀ ਫੀਡ ਆਪਾਂ ਆਪਣੇ ਦੂਜੇ ਪਸ਼ੂਆਂ ਨੂੰ ਪਾਉਂਦੇ ਹੁੰਦੇ ਆ, ਉਹੀ ਇਹਨੂੰ ਪਾਈ ਜਾਂਦੇ ਆ, ਠੀਕ ਆ ਨਾ। ਇਹਦੀ ਫੀਡ ਤਾਂ ਅਲੱਗ ਹੋਣੀ ਓ ਹੋਣੀ ਆ, ਕਿਉਂਕਿ ਬੱਚਾ ਦੇ ਕੇ ਹਟੀ ਆ, ਠੀਕ ਆ ਨਾ। ਤੇ ਇਹ ਗਲਤੀ ਵੀ ਆਪਾਂ ਕਈ ਵਾਰ ਕਰ ਦਿੰਦੇ ਆ, ਜਿਵੇਂ ਆਪਣੇ ਘਰੇ ਗਾਂ ਖੜ੍ਹੀ ਆ ਕੋਈ ਪੰਜਵੇਂ ਛੇਵੇਂ ਮਹੀਨੇ ਦੀ, ਵੀ ਮਤਲਬ 5-6 ਮਹੀਨੇ ਦੀ ਗੱਭਣ ਆ, ਦੁੱਧ ਤੇ ਚੱਲ ਰਹੀ ਆ, ਤੇ ਉਹਨੂੰ ਵੀ ਉਹੀ ਫੀਡ ਪਾਈ ਜਾਂਦੇ ਆ, ਜਿਹੜਾ ਆਪਣਾ ਤਾਜ਼ਾ ਪਸ਼ੂ ਸੂੰਦਾ ਆਪਾਂ ਉਹਨੂੰ ਵੀ ਉਹੀ ਫੀਡ ਪਾਈ ਜਾਂਦੇ ਆ। ਫਿਰ ਆਪਾਂ ਕਹਿੰਦੇ ਆ ਵੀ ਪੀਕ ਲੈਵਲ ਤੇ ਦੁੱਧ ਨਹੀਂ ਦਿੱਤਾ। ਤੁਸੀਂ ਕਿਸੇ ਵੀ ਕੰਪਨੀ ਦੀ ਪਾ ਸਕਦੇ ਹੋ ਕਿਸੇ ਨਾਲ ਗੱਲ ਕਰਕੇ, ਠੀਕ ਆ ਨਾ। ਸੂਣ ਤੋਂ ਬਾਅਦ 20 ਦਿਨ ਦੀ ਫੀਡ ਉਹਦੀ ਅੱਡ ਪਊਗੀ, ਜਿਹੜੀ ਪੰਜੀਰੀ ਦਾ ਕੰਮ ਕਰਦੀ ਆ। ਆਹ ਜਿਹੜੀ ਵੀਰੇ ਤੁਸੀਂ ਸਲਾਹ ਜਿਹੜੀ ਉਹ ਲੈ ਲਿਆ ਕਰੋ, ਠੀਕ ਆ ਨਾ, ਕਿਸੇ ਤੋਂ ਵੀ, ਜਾਣੀ ਜੀ ਸਲਾਹ ਨਾਲੇ ਕੰਮ ਚੱਲਦਾ। ਕਈ ਵਾਰ ਆਪਾਂ ਵੀ ਕਹਿ ਦਿੰਦੇ ਆ ਸਾਨੂੰ ਤਾਂ ਬਹੁਤ ਪਤਾ, ਠੀਕ ਆ ਨਾ। ਬੰਦਾ ਤਾਂ ਸਾਰੀ ਜ਼ਿੰਦਗੀ ਨਹੀਂ ਸਿੱਖਦਾ ਹੈਗਾ। ਸਿੱਖਣ ਵਾਲਾ ਜਾਣੀ ਕਿ ਬੰਦਾ ਜਿਹਨੇ ਤਾਂ ਸਿੱਖਣਾ, ਉਹ ਤਾਂ ਡਿੱਗਦੇ ਪੱਤੇ ਤੋਂ ਵੀ ਸਿੱਖਦਾ ਵੀ ਸਦਾ ਲੱਗੇ ਨਹੀਂ ਰਹਿਣਾ। ਜਿਹਨੇ ਨਹੀਂ ਸਿੱਖਣਾ, ਉਹਨੇ ਸਿੱਖਣਾ ਹੀ ਨਹੀਂ ਹੈਗਾ, ਚਾਹੇ ਉਹਦੇ ਸਾਹਮਣੇ ਕੁਝ ਵੀ ਹੋਈ ਜਾਵੇ, ਠੀਕ ਆ ਨਾ। ਤੁਸੀਂ ਸਲਾਹ ਲੈ ਲਿਆ ਕਰੋ, 20 ਦਿਨ ਤੱਕ ਦਾਣਾ ਪਸ਼ੂ ਦਾ ਘੱਟ ਰੱਖਿਆ ਕਰੋ, ਠੀਕ ਆ, ਉਹਦੇ ਅੰਦਰੋਂ ਸੈਟਿੰਗ ਹੋਣ ਦਿਓ। ਕਾੜ੍ਹਾ ਜੇ ਸਿਆਲ ਆ, ਤੁਸੀਂ ਇੱਕ ਇੱਕ ਦਿਨ ਛੱਡ ਕੇ ਘੱਟੋ ਘੱਟ ਨਹੀਂ ਤਿੰਨ ਤੋਂ ਚਾਰ ਕਾੜ੍ਹੇ ਵੀ ਦੇ ਸਕਦੇ ਹੋ। ਇਹ ਯਾਦ ਰੱਖਣਾ ਵੀ ਕਾੜ੍ਹਾ ਜਦੋਂ ਤੁਸੀਂ ਦੇਣਾ, ਘੰਟਾ ਡੇਢ ਘੰਟਾ ਪਹਿਲਾਂ ਨਾ ਪਾਣੀ ਪਿਲਾਉਣਾ, ਨਾ ਕੋਈ ਖਾਧਾ ਹੋਵੇ, ਘੰਟਾ ਡੇਢ ਘੰਟਾ ਬਾਅਦ, ਇਹ ਗੱਲ ਦਾ ਜ਼ਰੂਰ ਧਿਆਨ ਆ ਜਿਹੜਾ ਉਹ ਰੱਖਿਆ ਕਰੋ। ਤੂੜੀ ਦੀ ਡੋਜ਼ ਆ, ਜਿਹੜੇ ਵੀਰ ਹਰਾ ਚਾਰਾ ਪਾਉਂਦੇ ਨੇ, ਤੂੜੀ ਦੀ ਡੋਜ਼ ਥੋੜ੍ਹੀ ਜਿਹੀ ਵਧਾ ਕੇ ਰੱਖੋ, ਹਰੇ ਦੀ ਥੋੜ੍ਹੀ ਜਿਹੀ ਘਟਾ ਕੇ ਰੱਖੋ, ਸੰਨੀ ਨਾ ਜ਼ਿਆਦਾ ਕਰਿਆ ਕਰੋ। ਕਈ ਵਾਰ ਆਪਾਂ ਸੰਨੀ ਬਹੁਤੀ ਗਿੱਲੀ ਕਰ ਦਿੰਦੇ ਆ, ਠੀਕ ਆ ਨਾ, ਉਹ ਵੀ ਦਿੱਕਤ ਆ ਜਾਂਦੀ ਆ ਕਈ ਵਾਰ। ਜਾਣੀ ਕਿ ਆਪਾਂ ਨੇ ਪਸ਼ੂ ਨੂੰ ਬਹੁਤ ਰਜਾਉਣਾ ਨਹੀਂ ਹੈਗਾ, ਵੀ ਉਹ ਡੱਕਣਾ ਨਹੀਂ ਹੈਗਾ, ਜਿਵੇਂ ਮਿੱਧਾ, ਕਿਉਂਕਿ 90% ਬਿਮਾਰੀਆਂ ਨੇ ਜਿਹੜੀਆਂ ਉਹ ਲੀਵਰ ਤੋਂ ਹੀ ਸ਼ੁਰੂ ਹੁੰਦੀਆਂ ਨੇ। ਜਦੋਂ ਤੁਹਾਡੇ ਪਸ਼ੂ ਦਾ ਲੀਵਰ ਸਹੀ ਆ, ਪੇਟ ਸਹੀ ਆ, ਰੂਮਨ, ਠੀਕ ਆ ਨਾ, ਉਦੋਂ ਪੀਕ ਲੈਵਲ ਤੇ ਦੁੱਧ ਵੀ ਆਊ, ਹੈਲਦੀ ਵੀ ਰਹੂਗਾ, ਸਾਰਾ ਕੁਝ ਵਧੀਆ, ਗੱਭਣ ਵੀ ਟਾਈਮ ਸਿਰ ਰਹੂਗਾ। ਕਈ ਵਾਰ ਆਪਾਂ ਕੀ ਕਰਦੇ ਆ, ਸੂਣ ਤੋਂ ਬਾਅਦ ਉਹਨੂੰ ਤੁੰਨੀ ਜਾਂਦੇ ਆ ਫੀਡ ਹਰੇ ਨਾਲ, ਠੀਕ ਆ ਨਾ। ਤੇ 20 ਦਿਨ ਤੱਕ ਘੱਟੋ ਘੱਟ ਤੁਸੀਂ ਥੋੜ੍ਹਾ ਥੋੜ੍ਹਾ ਰੱਖਿਆ ਕਰੋ, ਕੋਈ ਚੱਕਰ ਨਹੀਂ, ਕੋਈ ਲਿੱਸਾ ਨਹੀਂ ਹੋਣ ਲੱਗ ਗਿਆ ਪਸ਼ੂ ਤੁਹਾਡਾ, ਕੋਈ ਇਹ ਨਹੀਂ ਹੈਗਾ ਵੀ ਉਹ ਪੀਕ ਤੇ ਦੁੱਧ ਨਹੀਂ ਆਊਗਾ, ਸਾਰਾ ਕੁਝ ਆਊਗਾ। 20 ਦਿਨ ਘੱਟੋ ਘੱਟ ਇੰਤਜ਼ਾਰ ਕਰੋ। 20-21 ਦਿਨ ਤੋਂ ਬਾਅਦ ਤੁਸੀਂ ਉਹਨੂੰ ਹਲਕੀ ਹਲਕੀ ਫੀਡ ਵਧਾਉਣ ਲੱਗੋ, ਠੀਕ ਆ ਨਾ। ਇਹ ਨਹੀਂ ਹੈਗਾ ਵੀ ਤੁਸੀਂ 20 ਦਿਨ ਬਾਅਦ ਇਕੱਠੀ ਉਹ ਫੀਡ ਵਧਾ ਦਿੱਤੀ, ਅੱਧਾ ਅੱਧਾ ਕਿਲੋ ਕਿਲੋ ਦੀ ਡੋਜ਼ ਜਿਵੇਂ 20 ਦਿਨ ਤੋਂ ਬਾਅਦ ਸਟਾਰਟ ਕਰਨੀ ਆ, 5 ਜਾਂ 7 ਦਿਨ 'ਚ ਉਹਨੂੰ ਪੀਕ ਤੇ ਲੈ ਕੇ ਜਾਓ ਫੀਡ ਜਿੰਨੀ ਪਾਉਣੀ ਆ, ਠੀਕ ਆ ਨਾ। ਬਾਕੀ ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਵੀ ਤੁਹਾਡੇ ਨਾਲ ਚਲੋ ਆਪਾਂ ਡਰਾਈ ਸਮੇਂ ਦੀ ਵੀ ਗੱਲ ਕਰੀ ਹੋਈ ਆ ਵੀ ਡਰਾਈ ਸਮੇਂ 'ਚ ਕੀ ਕਰਨਾ, ਟਰਾਂਜੈਕਸ਼ਨ 'ਚ ਵੀ ਤੁਹਾਡੇ ਨਾਲ ਵੀ ਵੀਡੀਓ ਬਣਾਈ ਸੀ, ਤੇ ਹੁਣ ਤੁਹਾਡੇ ਨਾਲ ਇਹੀ ਗੱਲ ਸ਼ੇਅਰ ਕਰੀ ਆ ਵੀ ਸੂਣ ਤੋਂ ਬਾਅਦ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਤੇ ਕੀ ਆਪਾਂ ਡਾਈਟ ਰੱਖਦੇ ਆ, ਠੀਕ ਆ ਨਾ। ਇੱਕ ਮੇਨ ਜ਼ਰੂਰੀ ਗੱਲ ਆ, ਚਾਹੇ ਆਪਣਾ ਕੁਰਸੀ ਡਾਹ ਕੇ ਕੋਲ ਬਹਿ ਜਾਇਆ ਕਰੋ ਜਦੋਂ ਤੁਹਾਡਾ ਪਸ਼ੂ ਸੂ ਪਿਆ, ਕਿਉਂਕਿ ਸੂਣ ਤੋਂ ਬਾਅਦ ਪਸ਼ੂ ਨੂੰ ਹੁੰਦਾ, ਜਦੋਂ ਆਪਾਂ ਚਵਾਈ ਕਰ ਲੈਂਦੇ ਆ, ਉਹ ਬੈਠਣ ਦੀ ਕਰਦਾ, ਜਿਹਦੇ ਨਾਲ ਮਸਟਾਈਟਸ ਹੋ ਜਾਂਦੀ ਆ। ਬਸ ਸੂਣ ਤੋਂ ਬਾਅਦ ਮਸਟਾਈਟਸ ਨਾ ਹੋਵੇ, ਠੀਕ ਆ ਨਾ। ਇਹ ਗੱਲ ਦਾ ਖਾਸ ਧਿਆਨ ਆ ਜਿਹੜਾ ਉਹ ਤੁਸੀਂ ਰੱਖਣਾ। ਚਵਾਈ ਤੋਂ ਬਾਅਦ ਘੱਟੋ ਘੱਟ ਨਹੀਂ ਅੱਧਾ ਤੋਂ ਪੌਣਾ ਘੰਟਾ ਆਪਣੇ ਪਸ਼ੂ ਨੂੰ ਜਿਹੜਾ ਬੈਠਣ ਨਾ ਦਿਓ। ਬਾਕੀ ਤੁਸੀਂ ਵੀਰੇ ਸੂਣ ਤੋਂ ਬਾਅਦ ਹਲਦੀ ਆ ਜਿਹੜੀ 2 ਚਮਚੇ ਡੇਲੀ ਦੇ ਸਕਦੇ ਹੋ, ਜਿੰਨਾ ਚਿਰ ਤੁਹਾਡਾ ਪਸ਼ੂ ਆ ਜਿਹੜਾ ਗੱਭਣ ਨਹੀਂ ਹੁੰਦਾ। ਐਂਟੀਬਾਇਓਟਿਕ ਹੁੰਦੀ ਆ, ਨਾਲੇ ਅੰਦਰੋਂ ਵਧੀਆ ਸਫਾਈ ਹੋ ਜਾਂਦੀ ਆ। ਜਿੰਨਾ ਚਿਰ ਗੱਭਣ ਨਹੀਂ ਹੁੰਦਾ, ਵੀ ਟੀਕਾ ਨਹੀਂ ਲੱਗਦਾ ਗੱਭਣ ਦਾ, ਓਨਾ ਚਿਰ ਤੁਸੀਂ ਹਲਦੀ ਆ ਜਿਹੜੀ ਉਹ ਦੇ ਸਕਦੇ ਹੋ। ਬਾਕੀ ਇਹ ਵੀਡੀਓ 'ਚ ਵੀਰੇ ਆਪਾਂ ਨੇ ਇਹੀ ਤੁਹਾਡੇ ਨਾਲ ਗੱਲਾਂ ਸ਼ੇਅਰ ਕਰਨੀਆਂ ਸੀਗੀਆਂ, ਕਿ ਹੁਣ ਚਲੋ ਸੀਜ਼ਨ ਵੀ ਆ, ਗਾਵਾਂ ਸੂੰਦੀਆਂ ਵੀ ਨੇ, ਠੀਕ ਆ, ਸਭ ਦੀਆਂ ਹੀ, ਵੀ ਇਹ ਧਿਆਨ ਰੱਖਣ ਯੋਗ ਗੱਲਾਂ ਨੇ ਜਿਹੜੀਆਂ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਆਂ ਨੇ। ਤੇ ਆਪਾਂ ਬਾਕੀ ਤੁਹਾਨੂੰ ਆਪਣੇ ਸੁਭਾਅ ਦਾ ਪਤਾ ਹੀ ਆ, ਆਪਾਂ ਨੂੰ ਇਹ ਹੁੰਦਾ ਵੀ ਜਿੰਨੀ ਕੁ ਵੀ ਆਪਾਂ ਨੂੰ ਮਾੜੀ ਮੋਟੀ ਨੌਲੇਜ ਪਤਾ ਲੱਗਦੀ ਆ, ਰੋਜ਼ ਆਪਾਂ ਸਿੱਖਦੇ ਆ, ਠੀਕ ਆ, ਆਪਣੇ ਪਸ਼ੂਆਂ ਤੋਂ, ਤੇ ਉਹ ਤੁਹਾਡੇ ਨਾਲ ਵੀਡੀਓ ਰਾਹੀਂ ਆਪਾਂ ਸ਼ੇਅਰ ਕਰ ਦਿੰਨੇ ਹੁੰਨੇ ਆ। ਬਾਕੀ ਜੇ ਵੀਡੀਓ ਵਧੀਆ ਲੱਗਦੀ ਆ, ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ, ਤੇ ਚੈਨਲ ਨੂੰ ਆਪਣੇ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਨੈਕਸਟ ਵੀਡੀਓ 'ਚ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ।